ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਸਾਡੀ ਅੱਜ ਦੀ ਜਿਹੜੀ ਕਥਾ ਵੈ ਉਸ ਦਾ ਟਾਟਾ ਲੈ ਕੇ ਮੁਸਲਮਾਨ ਪੰਜ ਵੇਲੇ ਦੀ ਨਮਾਜ਼ ਕਿਉਂ ਪੜਦੇ ਆ ਵੀਰੋ ਮੈਂ ਸੰਤ ਸਿੰਘ ਮਸਕੀਨ ਰਾਂਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਐ ਜਿਹੜੇ ਕਥਾ ਦੇ ਵਿੱਚ ਕਹਿ ਰਹੇ ਆ ਪਹਿਲੇ ਚੱਲ ਕੇ ਅਸੀਂ ਕਥਾ ਸੁਣ ਲੈਣੇ ਆ ਬਾਅਦ ਵਿੱਚ ਤੁਸੀਂ ਮੇਰੇ ਵੀ ਵਿਚਾਰ ਸੁਣੋ ਕਿ ਮੈਂ ਕਿਉਂ ਨਹੀਂ ਸਹਿਮਤ ਹੈਗਾ ਕੀ ਗਲਤ ਕਹਿ ਰਿਹਾ ਤੇ ਵੀਰੋ ਚੱਲ ਕਥਾ ਸੁਣਦੇ ਦਸਤੇ ਵਾਰ ਚਾਣਨੇ ਆ ਜਪਣਾ ਕੀ ਹੁੰਦਾ ਰਸਨਾ ਨਾਮ ਜਪੋ ਤਬ ਮਥੀਏ ਜਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੀਏ ਜਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਜ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨਹੀਂ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋੜਾ ਗੁਣਾ ਔਖ ਹੈ ਲੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਨੇ ਪੜਦੇ ਨੇ ਜਪਣ ਵਾਲੇ ਕੋ ਇੱਕ ਆ ਦੋਂ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਹੋਈ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਤੇ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੱਥ ਪਕੜਨ ਲੱਗ ਪੈਣਾ ਜ਼ਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਆਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚਲ ਜਾਏਗਾ। ਔਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ। ਕਈ ਸਜਣਾ ਨੇ ਇਸ ਤ੍ਰੀ ਕੇ ਨਾਲੇ ਵੀ ਪ੍ਰਸ਼ਨ ਕੀਤੇ ਕਿ ਜਿਬਾਣੀ ਕਾਂਠ ਨਾ ਹੋਵੇ ਤੇ ਫਿਰ ਕਿਵੇਂ ਜਪਿਓ ਤੇ ਨਹੀਂ ਜਪ ਸਕਦਾ। ساری ਦੁਨੀਆ ਦੇ ਅਵਤਾਰੀ ਪੁਰਸ਼ ਹਨ। ਇਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਲੋ ਕਹਿੰਦੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਮੰਤਰ ਦੇ ਅਰਥ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਨ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਹੈ ਤੇ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੇਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਧਿਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ ਵਰਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓ ਅੱਲਾਹ ਵਾਹਿਗੁਰੂ ਇਹ ਤੇ ਜਪ ਸਕਦਾ ਬਾਲਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੰਦੇ ਇਹ ਵੀ ਮੈਰਜ਼ ਕਰਦੇ ਆ ਇੱਕ ਅਖਰ ਹਰ ਮਨ ਬਸਤ ਨਾਮਿਕ ਹੋਤ ਨਿਹਾਲ ਪਰਭਾਤੇ ਤਾਰੇ ਖਿਸੇ ਤਉ ਇਹ ਖਿਸੇ ਸਰੀਰ ਇਹ ਦੋ ਅੱਖਰ ਨਾਂ ਖਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀਏ ਕਰਦੇ ਨੇ ਕਬੀਰੇ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰਟਦਾ ਪਿਆ ਨਹੀਂ ਖਿਸਕਦੇ ਇਹ ਤਾਂ ਮੈਂ ਜਪੀ ਜਾ ਰਿਹਾ ਜਪੀ ਜਾ ਰਿਹਾ ਜਪਨੇ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ गोविंद ਹੈ ਸਭ गोविंद ਹੈ गोविंद बिन ਨਹੀਂ ਕੋਈ ਜੋਦੀ ਸੈ ਸੋ ਤੇਰਾ ਰੋਗ ਗੁਣ નિধান गोविंद ਅਨੁ ਜਪਦਿਆਂ ਹੀ ਜਪਦਿਆਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦਿਆਂ ਜਪਦਿਆਂ ਪਰਮਾਤਮਾ ਦੇ ਲੀਨਤਾ ਨਸੀਬ ਹੋ ਜਾਂਦੀ ਹੈ ਬੂੰਦ ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਹੈ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤਾਂ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋਂ ਆਇਆ ਸੀ ਹਾਕ ਤੋਂ ਖਰਾਕ ਖਰਾਕ ਤੋਂ ਬਣਿਆ ਸੀ ਖਰਾਕ ਹਾਕ ਹੋ ਗਏ ਪੂਰਾ ਹੋ ਗਏ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮਿਲੇ ਸਾਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਇਹ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ ਯਾਤਰਾ ਅਧੂਰੀ ਰਹੀ ਇਹਦਾ ਹੁਣ ਫਿਰ ਜਨਮ ਹੋਵੇਗਾ ਇਹਦਾ ਹੁਣ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚ ਗਿਆ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਤਨ ਕਬਰ ਤੱਕ ਪਹੁੰਚ ਗਿਆ ਮਨ ਖੁਦਾ ਤੱਕ ਨਹੀਂ ਪਹੁੰਚਿਆ ਇਹ ਜਮਿਆ ਅਧੂਰਾ ਸੀ ਇਹ ਜੀਵਿਆ ਵੀ ਅਧੂਰਾ ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਮਰ ਜਾਏ ਬਿਨ ਮਨ ਬੂਏ کیسے ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਬਿਨ ਮਨ ਬੂਏ کیسے ਹਰ ਪਾਏ ਮੈਂ ਅਰਜ਼ ਕਰਾਂ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਣਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੇ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੋਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਕੇ ਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ रसना ते बस गया वाहेगुरु अखदियां रसाण लग पवे रसना ते बस गया फिगे रसना ते बस गया एक दिन फिर ऐसा होवेगा गुरुमुख रोम रोम हर ले आवे रोम मच बस जाएगा श्वासਾਂ ਦੇ ਚ ਬਸ ਜਾਏਗਾ ਇਹ ਸ਼ਬਦ ਮੇਰੇ ਪ੍ਰਾਣ ਬਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਬਸਦਾ ਹੈ ਜ਼ਬਾਨ ਨੂੰ ਰਸਾ ਹੁੰਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਬਸਦਾ ਹੈ ਸ਼્વાસਾਂ ਦੇ ਚ ਬਾਦ ਦੇ ਚ प्राणा ਦੇ ਬਾਦ ਦੇ ਇੱਕ ਸ਼ਬਦ ਮੇਰੇ ਪ੍ਰਾਣਾਂ ਬਸਤ ਹੈ ਬਹੁੜ ਜਨਮ ਨਾ ਆਵਾ ਰੋਟੀ ਕਿਤਨੇ ਦੇਰ ਚ ਖਾ ਲੈਂਦੇ ਆ 15 ਮਿੰਟ 20 ਮਿੰਟ ਐਨੇ ਟਾਈਮ ਲੱਗਦਾ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਢੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਨੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਦੀ ਜੇ ਕਿਦਰੇ ਸੁਣ ਲਿਆ ਇੱਕੋ ਹੀ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨੱਚ ਵੀ ਨਹੀਂ ਵਸਿਆ ਰੋਮਾਂ ਦੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਹਨ ਉਸ ਦਿੱਲੀ ਦੂਰਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਆਉਂਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ Satsang ਦਿੱਤਾ ਹੈ ਇਹ ਗੱਲ ਵੱਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਲੀ ਚ ਪਾਈ ਹੈ ਬਦੂ ਲੋਕ ਸਨ ਖੂਨ ਖਾਰ ਲੋਕ ਸਨ ਖਾਨਾ ਜੰਗੀ ਇਹ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਇਹ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਦੇਖੋ ਢੇ ਨਹੀਂ ਮੈਂ ਫਿਰ ਅਰਜ਼ ਕਰਾਂ ਰੋਟੀ ਖਾਂਦੇ ਆ 15 ਮਿੰਟ ਲੱਗਦੇ ਦਿਨ भर ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਨਾਲ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ غمਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਕਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤੁਰ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜੇਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣਾ ਇਹਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਝ ਲੈ ਉਹ ਤੇ ਘਰ ਹੀ ਪਹੁੰਚ ਗਿਆ ਤੇ ਠਿਕਾਣੇ ਤੇ ਪਹੁੰਚ ਗਿਆ ਮੇਰੇ ਮਨੋਂ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਦੇ ਚ ਆਪਾਂ ਰੋਜ਼ ਜਾਂਦੇ ਆਂ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚੇਤਾ ਹੈ ਗੋਰ ਨੇ ਮਾਣੀ ਛੱਡ ਕਰੇ ਨਿਗਰਿਆ ਘਰ ਆਓ ਐਨੇ ਥਾਵੇਂ ਆ ਆਪਣੇ ਘਰ ਦੇ ਚਾ ਕਬਰ ਤੇਰਾ ਘਰ ਹੈ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚੇਤਾ ਦੀ ਤਰਫ ਜਾ ਰਹੇ ਨੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸਾ ਐਸੀ ਗੁਰਬਾਣੀ ਆਵਾਜ਼ਾਂ ਮਾਰਦੀ ਏ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ અવਤਾਰ ਕਹਿੰਦੇ ਨੇ ਇਹ ਸੰਤ અવਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਸੰਤ RAM ਮੈਂ ਵੇਦ ਕਿਛ ਨਾਹੀਂ ਇੱਕ ਜਨ ਕਈ ਮਹਿਲਾ ਕਰੋੜੇ ਕੀ ਕਹਦੇ ਇਹ ਦੋ ਤਰ੍ਹਾਂ ਦੇ ਸੰਤ ਮੁਕਤ ਹੋ ਗਏ ਸਨ ਲੇਕਿਨ ਫਿਰ ਆ ਗਏ ਨੇ ਇਹਨਾਂ ਨੂੰ અવਤਾਰ ਕਹਿੰਦੇ ਨੇ ਜਨਮ ਦੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮ ਗਿਆ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੀਨ ਦੇਚ ਕਹਾਵਤ ਹੈ ਲਾਉਦ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਹਨ ਫਿਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮੰਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰੇਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦ왈 ਚੜਨ ਦੀ ਕੋਸ਼ਿਸ਼ ਪੈ ਕਰਨ ਕਾਈ ਸਾਲ ਦੇ ਬਾਲਕ ਭੱਜੇ ਆ ਗਏ ਮਾਤਾ ਬਾਣੀ ਜੀ ਉਹਨਾਂ ਨੇ ਚੁੱਕ ਲਿਆ ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ ਚੜਨ ਦੀ ਕੋਸ਼ਿਸ਼ ਨਾ ਕਰਨਾ ਇਹ ਤੀਜੇ ਗੁਰੂ ਨਾਨਕ ਧਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ ਇਸ ਤੇ ਨਾ ਚੜਨਾ ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆ ਗਏ ਉਹਨਾਂ ਨੇ ਬਾਣੀ ਦੀ ਕੋਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਥੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆਇਆ ਐਸ ਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਤ RAM ਮੈਂ ਬੇਦ ਕਿਛ ਨਹੀਂ ਇੱਕ ਜਨਮ ਕਈ ਮੈ ਲੱਖ ਕਰੋੜੀ ਇੱਕ ਜਨਮ ਤੋਂ ਹੀ ਪੂਰਨ ਹੈ ਇਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ ਬਸ ਇਤਨਾ ਹੀ ਫਰਕ ਹੈ ਲੇਕਿਨ ਪਹੁੰਚਦੇ ਤਾਂ ਮੈਂ ਕੋਈ ਜਗ੍ਹਾ ਤੇ ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ ਇੱਕ અવਤਾਰ ਜਗਤ ਦੇ ਕਲਿਆਣ ਲਈ ਆਇਆ ਹੈ ਇੱਕ ਜਬ ਜਬ ਕੇ ਪੂਰਨ ਹੋ ਗਿਆ ਹੈ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜੰਮਦਾ ਹੈ ਸਾਰੇ ਹੀ ਅਧੂਰੇ ਜੰਮਦੇ ਨੇ ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਖਾਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੀ ਸੰਪੂਰਨ ਤਿਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਕੁਝ ਵੀ ਹਲੋ ਵੀਰ ਗਿਆਨੀ ਸੰਤ ਸਿੰਘ ਮਸਕੀਨ ਹੁਣੀ ਜਹਾਂ ਦਾ ਸਾਗਰ ਹੈ ਪਰ ਵੀਰੋ ਮੈਂ ਅੱਜ ਉਹਨਾਂ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਵੀਰੋ ਜਿਹੜਾ ਉਹਨੇ ਕਿਹਾ ਕਿ ਮੁਸਲਮਾਨ ਪੰਜ ਵੇਲੇ ਦੀ ਨਮਾਜ਼ ਇਸ ਕਰਕੇ ਪੜ੍ਹਦੇ ਆ ਕਿ ਮੁਸਲਮਾਨ ਬੜੇ ਅਰਬਾਂ ਦੇ ਜੰਗਜੂ ਸੀ ਬੜੇ ਲੜਾਈ ਕਰਦੇ ਸੀ ਤੇ ਮੁਹੰਮਦ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪੰਜ ਵੇਲੇ ਦੀ ਨਮਾਜ਼ ਪੜ੍ਹਿਆ ਕਰੋ ਤਾਂ ਕਿ ਇਸੇ ਬੰਨੇ ਹੀ ਤੁਹਾਡਾ ਧਿਆਨ ਲੱਗਾ ਰਵੇ ਤੁਸੀਂ ਲੜਾਈ ਝਗੜੇ ਤੋਂ ਦੂਰ ਰਹੋ ਵੀਰੋ ਨਹੀਂ ਇਹੋ ਜੀ ਕੋਈ ਗੱਲ ਨਹੀਂ ਵੀਰੋ ਨਮਾਜ਼ ਦਾ ਹੁਕਮ ਅੱਲਾ ਰੱਬੁਲ ਇਜ਼ਜ਼ ਦੀ ਜ਼ਾਤ ਨੇ ਦਿੱਤਾ ਵੈ ਸਾਡੇ ਪਿਆਰੇ ਨਬੀ حضرت ਮੁਹੰਮਦ ਸਲੱਲਮ ਨੇ ਆਪਣੇ ਕੋਲੋਂ ਵੀਰੋ ਕੋਈ ਗੱਲ ਨਹੀਂ ਕਹੀ ਵੀਰੋ ਇਹ ਹੁਕਮ ਨਮਾਜ਼ ਦਾ ਕੁਰਾਨੇ ਪਾਕ ਦੇ ਅੰਦਰ ਆਇਆ ਹੋਇਆ ਹੈ ਅੱਲਾ ਪਾਕ ਨੇ ਉਹਨਾਂ ਨੂੰ ਇਰਸ਼ਾਦ فرمایا ਕਿ ਮੁਸਲਮਾਨਾਂ ਨੂੰ ਨਮਾਜ਼ ਪੜਨ ਦਾ ਹੁਕਮ ਦਿੱਤਾ ਜਾਵੇ ਤੇ ਨਮਾਜ਼ ਪੜ੍ਹਨੀ ਕਿਸ ਤਰ੍ਹਾਂ ਹੈ ਵੀਰੋ ਇਹ ਹਜ਼ੂਰ ਪਾਕ ਸਲੱਲਮ ਨੇ ਪੜ੍ਹ ਕੇ ਮੁਸਲਮਾਨਾਂ ਨੂੰ ਸਮਝਾਇਆ ਹੋਇਆ ਮੁਸਲਮਾਨਾਂ ਨੂੰ ਦੱਸਿਆ ਹੋਇਆ ਤੇ ਵੀਰੋ ਇਸ ਕਰਕੇ ਕੁਰਾਨੇ ਪਾਕ ਦੇ ਅੰਦਰ ਜਾਂ حضرت محمد ਸੱਲਮ ਨੇ ਇਹੋ ਜਿਹਾ ਕੋਈ ਅਮਲ ਨਹੀਂ ਕੀਤਾ ਜਿਹੜਾ ਉਹਨਾਂ ਦੀ ਆਪਣੀ ਇੱਛਾ ਹੋਵੇ ਇਹ ਅੱਲਾ ਪਾਕ ਦਾ ਹੁਕਮ ਸੀ ਉਹਦੇ ਮੁਤਾਬਕ ਉਹਨਾਂ ਨੇ ਹੁਕਮ ਦਿੱਤਾ ਤੇ ਇਸ ਕਰਕੇ ਮੁਸਲਮਾਨ ਪੰਜ ਵੇਲੇ ਦੀ ਪੰਜ ਟਾਈਮ ਦੀ ਨਮਾਜ਼ ਪੜਦੇ ਆ ਤੇ ਵੀਰੋ ਸੰਤ ਸਿੰਘ ਮਸਕੀਨ ਰਾਣ ਦੀ ਇਸ ਗੱਲ ਦੇ ਨਾਲ ਮੈਂ ਸਹਿਮਤ ਨਹੀਂ ਹਾਂ ਕਿ ਮੁਹੰਮਦ ਸਾਹਿਬ ਨੇ ਹੁਕਮ ਦਿੱਤਾ ਇਹ ਅੱਲਾ ਪਾਕ ਦਾ ਹੁਕਮ ਸੀ ਤੇ ਵੀਰੋ ਬਾਕੀ ਜਿਹੜਾ ਉਹਨਾਂ ਨੇ ਕਿਹਾ ਵੈ ਕਿ ਨਾਮ ਜਪਣਾ ਨਾਮ ਪੜਨਾ ਪੜਦੇ ਤੇ ਵੀਰੋ ਵਾਕਈ ਨਮਾਜ਼ ਵੀ ਸਾਡੇ ਚੋਂ ਸਾਰੇ ਮੁਸਲਮਾਨ ਬਹੁਤ ਜ਼ਿਆਦਾ ਪੜਦੇ ਐ ਲੇਕਿਨ ਮਨ ਉਹਦੇ ਨਾਲ ਨਹੀਂ ਜੁੜਦਾ ਕਿਉਂਕਿ ਮੁਸਲਮਾਨਤ ਦੇ ਮਨ ਵਿੱਚ ਵੀ ਜਿਸ ਤਰ੍ਹਾਂ ਸਿੱਖਾਂ ਦੇ ਹਿੰਦੂਆਂ ਦੇ ਮਨ ਵਿੱਚ ਹੈ ਕਿ ਭਟਕਣਾਵੇਂ ਦੁਨੀਆਦਾਰੀ ਹੈ ਤੇ ਨਮਾਜ਼ ਪੜਨ ਲੱਗੀਏ ਮਾੜੇ ਵਿਚਾਰ ਮਾੜੇ ਖਿਆਲਤ ਆਉਣ ਲੱਪਿੰਦੇ ਐ ਤੇ ਵੀਰੋ ਜਿੰਨੇ ਤੱਕ ਮਨ ਨਹੀਂ ਜੁੜਨਾ ਤੇ ਫਿਰ ਉਹ ਆਨੰਦ ਉਹ ਸ਼ਾਂਤੀ ਕਿਸ ਤਰ੍ਹਾਂ ਮਿਲੇਗੀ ਤੇ ਵੀਰੋ ਅਸਲ ਕੋਈ ਵੀ ਆਵਾਦਤ ਦਾ ਉਹਦਾ ਮਕਸਦ ਹੈ ਕਿ ਅੱਲਾ ਰਬਉਲ ਇਜ਼ਜ਼ ਦੀ ਜ਼ਾਤ ਦੇ ਨਾਲ ਬੰਦਾ ਜੁੜ ਜਾਵੇ ਉਹਦਾ ਕਨੈਕਸ਼ਨ ਜੁੜ ਜਾਵੇ फिर वही असल कामयाबी जे फिर तहत किस तरह लगी थी कथा कमेंट करके अपनी कीमती रहा रुझार लाजमी करना तो फिर एक रिक्वेस्ट है कि खालसा ऐड की मैं तनजीम बनाई है जिसका मकसद है गरीब लोगों की मदद करना फिर तुम्हें भी अपनी डोनेशन भेज के साले सुपर स्टिकर सुपर थैंक्स पेड का बटन है भेज के साथ मदद कर सकते जे फिर अपना ढेर रह सारा ख्याल रखना दुआवें याद रखना अल्लाह फिर